ਤੇਰਾ ਨਾਂ ਜੀਤੋ ਤੇ ਮੇਰੇ ਡੰਗਰਾਂ ਦੀ ਹੱਥ ਦੇਖੋ ਪਹਿਲੇ ਸਾਨੂੰ ਇੱਕ ਪੱਠਾ ਨਹੀਂ ਮੋਠਾ ਨਹੀਂ ਕੋਈ ਪਿੰਡ ਆਂ ਦਿੱਤਾ ਕਿਸੇ ਨੂੰ ਕਿਉਂਕਿ ਇਹ ਹਰੀ ਪਾਰ ਪੈ ਲਈ ਆ ਉਹ ਵੀ ਫਸਲ ਦੇ ਪਹਿਲੇ ਫਸਲ ਦੀ ਹੱਥ ਦੇਖੋ ਤੇ ਜਿਹੜੇ ਆਦ ਨਾਲ ਉਧਰ ਚੱਲ ਜਾਓ ਉਧਰ ਚੱਲ ਜਾਓ ਉਧਰ ਉਧਰ ਕੀ ਰੱਖੇ ਦਾ ਆਸ ਬੰਦੇ ਨਹੀਂ ਆਸ ਵੋਟਾਂ ਨਹੀਂ ਪਾਉਂਦੇ ਮੋਦੀ ਕੀ ਜਾਂ ਕਿੰਨੂ ਨਹੀਂ ਪਾਈਆਂ ਵੋਟਾਂ ਸਾਡਾ ਕੱਖ ਨਹੀਂ ਸੋਚਿਆ ਕਿਸੇ ਨੇ ਮੈਂ ਪੁੱਤ ਬੁਲਾਇਆ ਸਾਨੂੰ ਵੀ ਸਾਡਾ ਡੰਗਰ ਭੁੱਖੇ ਮਰਾ ਦੇ ਸਾਨੂੰ ਕੁਝ ਨਹੀਂ ਆਇਆ ਪਿੰਡ ਮੌਕਾ ਦੇਖੋ ਸਾੜਾ ਜੀ ਇਹ ਪੱਠੇ ਤੇ ਸਾਰੇ ਪਿੰਡ ਦੇ ਲੋਕ ਪਹਿਲੀ ਆਪ ਹੀ ਆ ਜਿਨ੍ਹਾਂ ਨੇ ਡੰਗਰ ਰੱਖੇਦੇ ਆ ਪੱਠੇ ਵੀ ਕੇ ਅਸਲ ਵਿੱਚ ਭਾਈ ਨਹੀਂ ਪੱਠਾ ਤੇ ਲਿਆਉਣਾ ਕਿਥੋਂ ਆ ਇਹ ਲੋਕ ਦਿਨ ਦਿਨ ਆਪਣੀ ਸਾਨੂੰ ਆਂਦਾ ਤੇ ਪਹਿਲੀ ਪਹਿਲੀ ਸਾਡੀ ਪਾਰ ਹੈ ਮੌਕਾ ਦੇਖੋ ਜਾਈਏ ਮੌਕਾ ਦੇਖੋ ਸਾਡਾ ਪਾਰ ਹੋਇਆ ਕੀ ਹੈ ਉੱਥੇ ਪਾਣੀ ਚੜਿਆ ਮੀਨਾ ਆਇਆ ਮੀਨਾ ਆਇਆ ਹਾਂ ਛੇ ਜਹਾਦੀ ਤੂੜੀ ਸਤਾ ਹੈ ਜਿਹੜੀਆਂ ਸਾਰੀ ਜਿਹੜੀਆਂ ਤੇ ਅਸਲੇ ਜਾਓ ਦੇਖੋ ਅੰਦਰ ਸਾਡੇ ਮੁੱਠ ਤੂੜੀ ਨੇ ਤੱਕੀ ਪਾਈ ਅਸੀਂ ਡੰਗਰਾਂ ਨੂੰ ਹਰਾਚਾਰਾ ਨਹੀਂ ਆਉਂਦੇ ਉਛ ਵੀ ਨਹੀਂ ਆਇਆ ਆਚਾਰਾ ਨਹੀਂ ਆਇਆ ਤੂੜੀ ਨਹੀਂ ਆਈ ਕੋਈ ਮਤਲ ਚੌਖਰ ਚੁਕੇ ਤੇ ਚਲੋ ਅਸੀਂ ਮਰ ਚੰਗਾ ਪਾਣਾ ਜਾਂ ਡੰਗਰੀ ਆ ਜਦੋਂ ਦੋ ਲੋ ਵਾਪਸ ਹੋ ਜਾਂਦਾ ਪਾਣੀ ਕਿੰਨੇ ਦਿਨ ਹੋਏ ਨਿਕਲੇ 1.5 ਮਿੰਟ ਆਇਆ 1.5 ਮਿੰਟ ਆ ਗਿਆ ਨਿਕਲੇ ਨਿਕਲੇ ਕਿੰਨੇ ਕੱਲ ਆਇਆ ਕਿਹਾ ਨਿਕੜਿਆ ਇਧਰ ਅਜ ਪਾਣੀ ਹੈ ਅੱਜ ਤੇਜ ਹੈ ਬਾਰ ਬਾਬੇ ਦੇ ਹੱਥ ਦਿਖੋ ਜਾਈਏ ਪਹਿਲੀ ਚੋਂ ਤੇ ਨਿਕਲ ਗਿਆ ਪਾਣੀ ਨਹੀਂ ਨਿਕਲਿਆ ਮੈਂ ਵੀ ਜਾ ਕੇ ਤੇ ਦੇਖੋ ਦੇਖੋ ਸਹੀ ਆ ਗਿਆ ਬਾਬਾ ਬੜਾ ਤੇ ਇਹ ਬਾਬੇ ਕੱਲ ਅਸੀਂ ਹੋਈ ਆਇਆ ਤੇ ਪਾਣੀ ਸਾਰੇ ਖਰਾਬ ਹੋ ਗਏ ਮੈਂ ਹੈ ਹੀ ਨਹੀਂ ਤੇ ਮੁੰਡੀਆਂ ਆਪ ਕਮਾਦ ਮੁੰਡੀਆਂ ਹੀ ਆ ਲੋਕੀ ਸਾਡੇ ਉਧਰ ਹੋ ਗਏ ਤੇ ਹੜਾ ਵਾਲੇ ਪਾਸੇ ਹੋ ਗਏ ਉਧਰ ਪੱਟੇ ਵਜਾਂਦੇ ਇੱਧਰ ਕੋਈ ਨਹੀਂ ਆਇਆ ਇੱਧਰ ਕੋਈ ਨਹੀਂ ਆਇਆ ਜਾ ਪੁੱਛੀਏ ਦੇਖੀ ਲੋਕ ਕੋਈ ਨਹੀਂ ਆਇਆ ਕਿੰਨੇ ਡੰਗਰ ਹੋਣਗੇ ਪਿੰਡ ਚ ਪਿੰਡ ਚ ਹੋਣਾ 2 50 ਡੰਗਰ ਲੱਗੇ ਸ਼ੱਕੇ ਪਿੰਡਾ ਦਾ ਵੀ ਇਹੀ ਹਾਲ ਹੈ ਕਿੰਨੇ ਪਿੰਡ ਸਾਰਿਆਂ ਦਾ ਹਿਸਾਬ ਹੈ ਪੱਠਾ ਮਿਲਿਆ ਹੀ ਕਿਹਨੂੰ ਡੰਗਰੇ ਪਾਣੀ ਵਾਲੀ ਬਣਿਆ ਕਿੱਥੋਂ 2 ਮੀਰ ਮਕੇਰੀਆਂ ਲੋ ਪੱਠੇ ਲਿਆਈਏ ਮੂੜੇ ਪਾ ਦੇਣ ਮੂੜੇ 3 ਵਜੇ ਨੇ ਜੀਦੇ ਬੱਚੇ ਨੇ ਕਿੰਨੇ ਕਿ ਬੱਚੇ ਨੇ ਜਿਹੜੇ ਪੱਠੇ ਲਿਆਵਾਲੇ ਤੇ ਐ ਦਿਨਾਂ ਜੋ ਫਿਰ ਪੱਠੇ ਦਾ ਰੇਟ ਵੀ ਵਧਿਆ ਹੋਣਾ ਮਹਿੰਗੇ ਹੋਏ ਹੋਣੇ ਆਹੀਂ ਮੋਲ ਲੈ ਨਹੀਂ ਮੋਲ ਕਿੱਥੋਂ ਲੈਣੇ ਪੈਸੇ ਕਿੱਥੋਂ ਲੈਣੇ ਗਾੜੀ ਲੈ ਬੈਠੇ ਪੈ ਕੇ ਕਿੱਥੋਂ ਲੈਣੇ ਆਪਣਾ ਔਰ ਕੀ ਸਮੱਸਿਆ ਪੇਸ਼ ਆ ਰਹੀ ਹੈ ਮੇਰਾ ਨਾਮ ਪੂਜਾ ਹੈ ਤੇ ਸਾਨੂੰ ਡੰਗਰਾਂ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੈ ਸਾਨੂੰ ਡੰਗਰਾਂ ਵਾਸਤੇ ਕੋਈ ਨਹੀਂ ਪੱਠਾ ਦਿੱਤਾ ਨਾ ਹੀ ਪੱਠੇ ਬਾਹਰ ਰਹਿ ਗਏ ਤੇ ਨਾ ਹੀ ਕਿਤੋਂ ਲਿਆ ਸਕਦੇ ਆ ਕਿੱਥੋਂ ਲਿਆਈਏ ਇਨਸ਼ਾਅੱਲਾ ਤੇ ਕਿਤੇ ਪਾਣੀ ਹੈਗਾ ਤੇ ਪੱਠੇ ਬਾਹਰੋਂ ਵੀ ਸਾਨੂੰ ਕੋਈ ਵੀ ਦੇਖਦਾ ਤੇ ਕਮਾਂਦ ਵੀ ਸਾਡੇ ਡੁੱਬ ਗਏ ਦੇ ਚਲੋ ਗਾਲੀ ਗੇਦੇ ਆ ਪੱਠੇ ਕਿੱਥੋਂ ਲਿਆਈਏ ਅਸੀਂ ਪਹਿਲੀ ਸਾਰੇ ਪਿੰਡ ਵਾਲੇ ਦੀ ਕਿਨਾਰੇ ਤੇ ਹੀ ਅਬਿਆਸ ਹਾਂਜੀ ਸਾਰੀ ਕਿਨਾਰੇ ਤੇ ਹੀ ਸਾਰੀ ਸਾਰੇ ਦੇ ਸਾਰੇ ਪੱਠੇ ਖਰਾਬ ਹੋ ਚੁੱਕੇ ਹਾਂਜੀ ਸਾਰੇ ਦੇ ਸਾਰੇ ਤੁਸੀਂ ਤਾਂ ਬਾਹਰ ਪੈਂਦੀ ਪਹਿਲੀ ਸਾਰੇ ਹਾਂਜੀ ਸੇਰੀਆਂ ਤਾਂ ਕਿ ਪੱਠੇ ਲੈਣ ਜਾਣ ਆ ਮਕੇਰੀਆਂ ਤੇ ਕਰਾਸੀ ਪੱਠੇ ਲਿਆਇ ਕਰਨੀ ਮਕੇਰੀਆਂ ਤਾਂ ਸਾਨੂੰ ਅਸੀਂ ਤਾਂ ਕਿ ਸਾਨੂੰ ਮੁੱਲ ਮਕੇਰੀਆਂ ਤੋਰਿਆ ਸਾਨੂੰ ਪੱਠੇ ਨਹੀਂ ਮਿਲ ਗਦੇ ਅਜ ਡੰਗਰ ਮੈਂ ਡੰਗਰ ਦੇ ਦੇ ਸਾਨੂੰ ਕਹਦੇ ਆ ਕਿੰਨੇ ਦਿਨ ਤੋਂ ਡੰਗਰ ਪੁੱਕੇ ਰਹੇ ਸਾਡੇ 1.5 2 ਮਹੀਨੇ ਹੋ ਗਏ ਜਦੋਂ ਦਾ ਪਾਣੀ ਜਦੋਂ ਦਾ ਪਾਣੀ ਤੁਸੀਂ ਨਾਲ ਲੱਗੇ ਦਾ ਨਾ ਸਾਡਾ ਇਹੀ ਹਾਲ ਹੈ ਸਾਡੇ ਤੇ ਡੰਗਰ ਵੀ ਹੁਣ ਸੁੱਕੀ ਤੂੜੀ ਵੀ ਨਹੀਂ ਖਾਏ ਕਰਦੇ ਹੈਗੇ ਤੂੜੀ ਵੀ ਸਾਡੀਆਂ ਸਟੂੜੀਆਂ ਵੀ ਖਤਮ ਹੋ ਗਈਆਂ ਤੂੜੀਆਂ ਵੀ ਕਿੱਥੋਂ ਆਣ ਤੇ ਚੜੀ ਵੀ ਸੇਵਾ ਆਂਦੀ ਹੈ ਸਾਡੇ ਤੇ ਕਰਕੂਜਦੀ ਨਹੀਂ ਹੈਗੀ ਪੱਠੇ ਦਿੱਤੇ ਚੱਲ ਸਾਨੂੰ ਹੋਰ ਕੁਝ ਨਹੀਂ ਸਾਨੂੰ ਸਿਰਫ ਪੱਠੇ ਦਿੱਤੇ ਚਾਹੀਦੇ ਸੇਵਾ ਆਂਦੀ ਹੈ ਕੋਈ ਸਮੱਸਿਆ ਵੀ ਆਂਦਾ ਹੈ ਸਾਡੇ ਕੋਲੋਂ ਕੁਝ ਵੀ ਨਹੀਂ ਆਇਆ ਥੇ ਕਿਹੜੇ ਕਿਹੜੇ ਪਿੰਡ ਲੱਗੇ ਲੱਗੇ ਛਕੇ ਦੋ ਆਟਾ ਦੋ ਵਲ ਦੋ ਵਲ ਦੇਖ ਤਾ ਪੂਰਾ ਜਖਤ ਪੂਰਾ ਹੋ ਗਿਆ ਡੇਰੇ ਦੋ ਵਲ ਦੇ ਡੇਰੇ ਜਿੱਥੇ ਪਾਣੀ ਵੀ ਪੁੱਜ ਗਿਆ ਪਾਣੀ ਹੁਣ ਉਤਰਨਾ ਸ਼ੁਰੂ ਹੋ ਗਿਆ ਲੱਗਦਾ ਕਿ ਪੱਠੇ ਕੋਈ ਪੱਠੇ ਨਹੀਂ ਕੱਟ ਤੂ ਕੱਟ ਸਾਨੂੰ ਦੋ ਮਹੀਨੇ ਪੱਠੇ ਮੁਸ਼ਕਲ ਹੈ ਬਹੁਤ ਮੁਸ਼ਕਲ ਹੈ ਸਾਨੂੰ ਪੱਠਿਆਂ ਦੀ ਇਕੋ ਹੀ ਡੰਗਰ ਬਿਮਾਰ ਵੀ ਹੋਏ ਆ ਦਿਨਾਂ ਚ بارشਾਂ ਹੋਈਆਂ ਕਾਫੀ ਹਾਂਜੀ ਬਿਮਾਰ ਵੀ ਹੈਗੇ ਆ ਵਿੱਚ ਨਹੀਂ ਵਿੱਚ ਹੈਗੇ ਆ ਬਿਮਾਰ ਜਿਨ੍ਹਾਂ ਦੇ ਹੈਗੇ ਆ ਉਹਨਾਂ ਦੇ ਹੈਗੇ ਆ ਨਾ ਮੇਰੀ ਬੇਨਾ ਮੀਨਾ ਮੀਨਾ ਹੋ ਗਿਆ ਸਾਨੂੰ ਦਵਾਈਆਂ ਕਰਾਉਂਦੇ ਆ ਉਹ ਪੱਠਿਆਂ ਡੰਗਰਾਂ ਦੀਆਂ ਤੇ ਸਾਨੂੰ ਚਲੋ ਡਾਕਟਰਾਂ ਦੀ ਟੀਮ ਵੀ ਚਾਹੀਦੀ ਆ ਸਾਡੇ ਡੰਗਰਾਂ ਨੂੰ